ਹਾਂਜੀ ਸਰ, ਅੱਜ ਆਮ ਆਦਮੀ ਪਾਰਟੀ ਦੀ ਫਿਰ ਜਿੱਤ ਹੋਈ ਹੈ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਬਾਈ ਦੇ ਵਿੱਚ ਵੀ ਜਿੱਤ ਹੋਈ ਸੀ। ਡਾਕਟਰ ਸੋਹਲ ਨੂੰ ਪੂਰੀ ਲੀਡ ਦੇ ਨਾਲ ਅਸੀਂ ਸਾਰੀ ਪਾਰਟੀ ਨੇ, ਜਿਹੜਾ ਸਾਡੇ ਵਰਕਰਾਂ ਨੇ ਪੂਰੀ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੂੰ ਵੀ ਜਿਤਾਇਆ ਸੀ, ਤੇ ਜਿਹੜਾ ਹੁਣ ਵਾਲੀ ਜਿੱਤ ਆ, ਇਹ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਸੀ ਤੇ ਇਹਨਾਂ ਨੇ ਮਿਹਨਤ ਜਿਹੜੀ ਕੀਤੀ ਆ, ਉਹ ਜਿਹੜੀ ਆ ਅੱਜ ਪੂਰੇ ਨੇਪਰੇ ਚੜੀ ਆ। ਤੇ ਮੈਂ ਇਹਨਾਂ ਸਾਰੇ ਹੀ ਵਰਕਰਾਂ ਦਾ ਤੇ ਸਾਰਿਆਂ ਦਾ ਹੀ, ਜਿੰਨੇ ਵੀ ਅਹੁਦੇਦਾਰ ਆ, ਚੇਅਰਮੈਨ ਆ, ਜਿੰਨੇ ਵੀ ਐਮਐਲਏ ਸਾਹਿਬ, ਸਾਰਿਆਂ ਦਾ ਧੰਨਵਾਦ ਕਰਦੇ ਆ ਵੀ ਪੂਰੀ ਲੀਡ ਦੇ ਨਾਲ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਐਮਐਲਏ ਬਣਾ ਕੇ ਤੇ ਉਹਦੀਆਂ ਪੌੜੀਆਂ ਵਿਧਾਨ ਸਭਾ ਦੀਆਂ ਚੜਾਇਆ।
ਅੱਜ ਆਮ ਆਦਮੀ ਪਾਰਟੀ ਨੇ ਬੜੀ ਵੱਡੀ ਲੀਡ, ਵੱਡੇ ਮਾਰਜਨ ਦੇ ਨਾਲ ਜਿਹੜੀ ਜਿੱਤ ਆ, ਉਹਦੇ ਵੱਲ ਵਧਦੀ ਨਜ਼ਰ ਆ ਰਹੀ ਆ। ਤੁਹਾਨੂੰ ਪਤਾ ਬਹੱਤਰ ਸੌ ਤੋਂ ਪਲੱਸ ਵੋਟ ਜਿਹੜੀ ਆ ਲੀਡ ਦੇ ਨਾਲ ਹਰਮੀਤ ਸਿੰਘ ਜੀ ਸੰਧੂ ਜੀ ਅੱਗੇ ਚੱਲ ਰਹੇ ਨੇ।
ਇਹ ਜਿਹੜੇ ਆ, ਇਹ ਭਗਵੰਤ ਸਿੰਘ ਸੀਐਮ ਮਾਨ ਦੇ ਕੰਮਾਂ ਦੇ ਉੱਤੇ ਮੋਹਰ ਲੱਗ ਰਹੀ ਆ ਜੀ। ਤੇ ਬਾਕੀ ਜਿਹੜਾ ਸਾਡਾ ਹਰਮੀਤ ਸਿੰਘ ਸੰਧੂ ਸੀ, ਉਹਨੇ ਲੋਕਾਂ ਦੇ ਨਾਲ ਦਿਲਾਂ ਦੇ ਵਿੱਚ ਪਿਆਰ ਬਣਾਇਆ, ਉਹਦੇ ਕੰਮਾਂ ਤੇ ਮੋਹਰ ਲੱਗ ਰਹੀ ਹੈ ਜੀ। ਆ ਲੋਕਾਂ ਦਾ, ਵੋਟਰਾਂ, ਸਪੋਰਟਰਾਂ ਦਾ, ਮੇਰੇ ਜਿੰਨੇ ਵੀ ਇਲਾਕਾ ਵਾਸੀ ਆ, ਉਹਨਾਂ ਦਾ ਪਹਿਲਾਂ ਤਾਂ ਬੜਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਇੱਕ ਇੱਕ ਆਪਣਾ ਕੀਮਤੀ ਵੋਟ ਪਾ ਕੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦਿੱਤਾ ਜੀ। ਦੇਖੋ ਜੀ, ਇਦਾਂ ਹੀ ਆ, ਥੋੜਾ ਹੋ ਜਾਂਦੇ ਜੀ ਉਤਰਾਅ ਚੜ੍ਹਾਅ ਤਾਂ ਇਦਾਂ ਹੀ ਆ। ਕੁਛ ਉਹਨਾਂ ਦੇ ਪਰਲੀ ਸਾਈਡ ਸੀ ਪਿੰਡਾਂ ਦੇ ਵਿੱਚ, ਚਲੋ ਅਕਾਲੀ ਦਲ ਵੀ ਪਹਿਲਾਂ ਲੰਮਾ ਸਮਾਂ ਉੱਥੇ ਰਾਜ ਕੀਤਾ ਜੀ, ਇਸ ਕਰਕੇ ਕੁਛ ਉਹਨਾਂ ਨਾਲ ਜੁੜੇ ਸੀ ਵੋਟਰ। ਇਹ ਇਹ ਗੱਲ ਕਰਕੇ ਥੋੜਾ ਜਿਹਾ ਉੱਥੇ ਸਾਡਾ ਅਪ ਡਾਊਨ ਹੋਇਆ, ਪਰ ਵੇਖੋ ਹੁਣ ਤੁਹਾਡੇ ਸਾਹਮਣੇ ਜਿਹੜੀ ਲੀਡ ਦਿਨ ਟਾਈਮ ਟੂ ਟਾਈਮ ਵੱਧਦੀ ਜਾ ਰਹੀ ਹੈ।
ਆਪਣੇ ਹਲਕੇ ਦੇ ਦੇ ਰਹੇ ਆ। ਇਹ ਸਭ ਤੋਂ ਸਾਨੂੰ ਪਹਿਲਾਂ ਹੀ ਪਤਾ ਹੈ ਵੀ ਇਹ ਬਹੁਤ ਵੱਡੀ ਲੀਡ ਤੇ ਐਮਐਲਏ ਸਾਹਿਬ ਜਿੱਤਣਗੇ। ਬਹੁਤ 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 ਜ਼ਿਆਦਾ ਧੰਨਵਾਦ ਹਲਕੇ ਵਾਸੀਆਂ ਦਾ, ਜਿਨ੍ਹਾਂ ਨੇ ਇੰਨਾ ਪਿਆਰ ਸਰਦਾਰ ਸੰਧੂ ਜੀ ਦੇ ਦਿੱਤਾ। ਸਾਡੇ ਸਾਹਮਣੇ ਹੀ ਆ, ਲੋਕਾਂ ਨੇ ਪਿਆਰ ਦਿੱਤਾ, ਕੋਈ ਮੁਕਾਬਲਾ ਨਹੀਂ ਨਿਕਲਿਆ। ਇਹ ਹਰਮਤ ਸਰਦਾਰ ਹਰਮੀਤ ਸਿੰਘ ਸੰਧੂ ਜੀ ਦਾ ਆਪਣੇ ਲੋਕਾਂ ਨਾਲ ਜ਼ਮੀਨ ਤੱਕ ਜੁੜਿਆ ਹੋਇਆ ਦਾ ਜਿਹੜਾ ਇਹ ਆ ਪਿਆਰ ਜਿਹੜਾ ਨਜ਼ਰ ਆ ਰਿਹਾ।
ਦੇਖੋ ਜੀ, ਬਾਈ ਦੇ ਵਿੱਚ ਵੀ ਜਿੱਤ ਹੋਈ ਸੀ। ਡਾਕਟਰ ਸੋਹਲ ਨੂੰ ਪੂਰੀ ਲੀਡ ਦੇ ਨਾਲ ਅਸੀਂ ਸਾਰੀ ਪਾਰਟੀ ਨੇ, ਜਿਹੜਾ ਸਾਡੇ ਵਰਕਰਾਂ ਨੇ ਪੂਰੀ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੂੰ ਵੀ ਜਿਤਾਇਆ ਸੀ। ਤੇ ਜਿਹੜਾ ਹੋਣ ਵਾਲੀ ਜਿੱਤ ਆ, ਇਹ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਸੀ ਤੇ ਇਹਨਾਂ ਨੇ ਮਿਹਨਤ ਜਿਹੜੀ ਕੀਤੀ ਆ, ਉਹ ਜਿਹੜੀ ਆ ਅੱਜ ਪੂਰੇ ਨੇਪਰੇ ਚੜ੍ਹੀ ਆ। ਤੇ ਮੈਂ ਇਹਨਾਂ ਸਾਰੇ ਹੀ ਵਰਕਰਾਂ ਦਾ ਤੇ ਸਾਰਿਆਂ ਦਾ ਹੀ, ਜਿੰਨੇ ਵੀ ਅਹੁਦੇਦਾਰ ਆ, ਚੇਅਰਮੈਨ ਆ, ਜਿੰਨੇ ਵੀ ਐਮਐਲਏ ਸਾਹਿਬ, ਸਾਰਿਆਂ ਦਾ ਧੰਨਵਾਦ ਕਰਦੇ ਆ ਵੀ ਪੂਰੀ ਲੀਡ ਦੇ ਨਾਲ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਐਮਐਲਏ ਬਣਾ ਕੇ ਤੇ ਉਹਦੀਆਂ ਪੌੜੀਆਂ ਵਿਧਾਨ ਸਭਾ ਦੀਆਂ ਚੜਾਇਆ।